ਇਸ ਝੂਠੇ ਸੰਸਾਰ ਦੀਆਂ ਗੱਲਾਂ, ਦਿਲਾ ਛੱਡ
ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਆਜਾ
ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਪਿਆਰੀ ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਨੂੰ ਕੋਈ ਗੱਲ ਕਹਿੰਦੇ ਹਾਂ, ਦੱਸਦੇ ਹੈ ਮਹਾਂਪੁਰਸ਼ ਦੱਸਦੇ ਹੈ ਕਿ ਪਹਿਲਾਂ ਉਸ ਗੱਲ ਨੂੰ ਤੋਲੀਏ, ਫਿਰ ਬੋਲੀਏ। ਕੀ ਕਿਹਾ? ਬਿਨਾਂ ਸੋਚਿਆ ਨਹੀਂ ਚਾਹੀਦਾ ਜ਼ਬਾਨੋਂ ਬੋਲਣਾ, ਬਿਨਾਂ ਸੋਚਿਆ
ਨਹੀਂ ਚਾਹੀਦਾ ਜ਼ਬਾਨੋਂ ਬੋਲਣਾ।
ਮੂੰਹੋਂ ਬੋਲਣੇ ਤੋਂ ਪਹਿਲਾਂ ਚਾਹੀਦਾ ਹੈ ਤੋਲਣਾ, ਮੂੰਹੋਂ ਬੋਲਣੇ
ਤੋਂ ਪਹਿਲਾਂ ਚਾਹੀਦਾ ਹੈ ਤੋਲਣਾ।
ਬਿਨਾਂ ਸੋਚਿਆ ਨਹੀਂ ਚਾਹੀਦਾ ਜ਼ਬਾਨੋਂ ਬੋਲਣਾ, ਬਿਨਾਂ ਸੋਚਿਆ ਨਹੀਂ ਚਾਹੀਦਾ ਜ਼ਬਾਨੋਂ ਬੋਲਣਾ, ਮੂੰਹੋਂ ਬੋਲਣੇ ਤੋਂ ਪਹਿਲਾਂ ਚਾਹੀਦਾ ਹੈ ਤੋਲਣਾ। ਬਾਜੀ ਜਿੱਤੀ ਹੋਈ ਕਿਸੇ ਵੇਲੇ ਹਾਰ ਦੀਆਂ ਗੱਲਾਂ, ਬਾਜੀ ਜਿੱਤੀ ਹੋਈ
ਕਿਸੇ ਵੇਲੇ ਹਾਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਦਿਲਾ ਛੱਡ
ਇਸ ਝੂਠੇ ਸੰਸਾਰ ਦੀਆਂ ਗੱਲਾਂ, ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ। ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਪਿਆਰੀ ਸਾਧ ਸੰਗਤ ਜੀ, ਧਿਆਨ ਦੇਣਾ ਕਿ ਜੇਕਰ ਆਪਾਂ ਕਿਸੇ ਨੂੰ ਗੱਲ ਬੋਲਣੀ ਹੈ, ਸੋਚ ਸਮਝ ਕੇ ਬੋਲਣੀ ਹੈ, ਕਿਉਂਕਿ ਕਈ ਗੱਲਾਂ ਏਦਾਂ ਦੀਆਂ ਹੁੰਦੀਆਂ ਹੈ ਜੋ ਕਿ ਬੰਦੇ ਦੇ ਜਿਗਰ ਵਿੱਚ ਲੱਗ ਜਾਂਦੀਆਂ, ਸਾਰੀ ਉਮਰ ਪਿਆਰੀ ਸੰਗਤ ਜੀ ਐਦਾਂ ਲੰਘ ਜਾਂਦੀ ਹੈ। ਕਿਸੇ ਵੇਲੇ ਬਾਜੀ ਜਿੱਤੀ ਜਿੱਤੀ ਬੰਦਾ ਹਾਰ ਜਾਂਦਾ, ਕਈ ਗੱਲਾਂ ਏਦਾਂ ਦੀਆਂ ਹੁੰਦੀਆਂ। ਇਸੇ ਕਰਕੇ ਮਹਾਂਪੁਰਸ਼ ਦੇ ਲਿਖਦੇ ਹਨ, ਗੱਲ ਕਹਿਣ ਵੇਲੇ ਗੱਲ ਕਿਸੇ ਨੂੰ ਨਹੀਂ ਲਾਈਦੀ, ਗੱਲ ਕਹਿਣ ਵੇਲੇ
ਗੱਲ ਕਿਸੇ ਨੂੰ ਨਹੀਂ ਲਾਈਦੀ।
ਗੱਲ ਕਹਿਣ ਵੇਲੇ ਗੱਲ ਕਿਸੇ ਨੂੰ ਨੀ ਲਾਈ ਦੀ, ਗੱਲ ਕਹਿਣ
ਵੇਲੇ ਗੱਲ ਕਿਸੇ ਨੂੰ ਨੀ ਲਾਈ ਦੀ।
ਗੱਲ ਕਰਕੇ ਫਜ਼ੂਲ ਗੱਲ ਨਹੀਂ ਵਧਾਈ ਦੀ, ਗੱਲ ਕਰਕੇ ਫਜ਼ੂਲ ਗੱਲ
ਨਹੀਂ ਵਧਾਈ ਦੀ।
ਇਹੋ ਡੋਬਦੀਆਂ ਬੀਬਾ, ਇਹੋ ਤਾਰਦੀਆਂ ਗੱਲਾਂ, ਇਹੋ ਡੋਬਦੀਆਂ
ਬੀਬਾ, ਇਹੋ ਤਾਰਦੀਆਂ ਗੱਲਾਂ।
ਇਹੋ ਡੋਬਦੀਆਂ ਬੀਬਾ, ਇਹੋ ਤਾਰਦੀਆਂ ਗੱਲਾਂ, ਇਹੋ ਡੋਬਦੀਆਂ
ਬੀਬਾ, ਇਹੋ ਤਾਰਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਬੇਲਾ ਛੱਡ
ਝੂਠੇ ਸੰਸਾਰ ਦੀਆਂ ਗੱਲਾਂ, ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ। ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ। ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਗੱਲ ਹੋਵੇ ਜੇ ਪਿਆਰੀ ਸੀਨੇ ਠੰਡ ਪਾਵਦੀ, ਗੱਲ ਹੋਵੇ ਜੇ
ਪਿਆਰੀ ਸੀਨੇ ਠੰਡ ਪਾਵਦੀ।
ਗੱਲ ਕੱਟਵੀਂ ਕਲੇਜੇ ਨੂੰ ਹੈ ਅੱਗ ਲਾਵਦੀ, ਗੱਲ ਕੱਟਵੀਂ
ਕਲੇਜੇ ਨੂੰ ਹੈ ਅੱਗ ਲਾਵਦੀ।
ਗੱਲ ਹੋਵੇ ਜੇ ਪਿਆਰੀ ਸੀਨੇ ਠੰਡ ਪਾਵਦੀ, ਗੱਲ ਕੱਟਵੀਂ ਕਲੇਜੇ ਨੂੰ ਹੈ ਅੱਗ ਲਾਵਦੀ। ਇਹੋ ਡੋਬਦੀਆਂ ਬੀਬਾ, ਇਹੋ ਤਾਰਦੀਆਂ ਗੱਲਾਂ, ਇਹੋ ਡੋਬਦੀਆਂ
ਬੀਬਾ, ਇਹੋ ਤਾਰਦੀਆਂ ਗੱਲਾਂ।
ਇਹੋ ਡੋਬਦੀਆਂ ਬੀਬਾ, ਇਹੋ ਤਾਰਦੀਆਂ ਗੱਲਾਂ, ਇਹੋ ਡੋਬਦੀਆਂ
ਬੀਬਾ, ਇਹੋ ਤਾਰਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਦਿਲਾ ਛੱਡ
ਇਸ ਝੂਠੇ ਸੰਸਾਰ ਦੀਆਂ ਗੱਲਾਂ, ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ
ਰੱਬ ਦੇ ਪਿਆਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕਹਿਣ ਵੇਲੇ
ਜਦੋਂ ਰੱਬ ਯਾਦ ਨਾ ਰਿਹਾ।
ਗੱਲ ਕੀਤੀ ਦਾ ਅਯਾਤ ਕੋਈ ਸਵਾਦ ਰਿਹਾ।
ਗੱਲ ਕੀਤੀ ਦਾ ਯਾਰ ਕੋਈ ਸਵਾਦ ਨਾ ਰਿਹਾ।
ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕੀਤੀ ਦਾ ਯਾਦ ਕੋਈ ਸਵਾਦ ਨਾ ਰਿਹਾ। ਕਦੇ ਭੁੱਲ ਕੇ ਨਾ ਕਰੀਏ ਹੰਕਾਰ ਦੀਆਂ ਗੱਲਾਂ, ਕਦੇ ਭੁੱਲ ਕੇ
ਨਾ ਕਰੀਏ ਹੰਕਾਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਦਿਲਾ ਛੱਡ
ਇਸ ਝੂਠੇ ਸੰਸਾਰ ਦੀਆਂ ਗੱਲਾਂ।
ਦਿਲਾ
ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ
ਰੱਬ ਦੇ ਪਿਆਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਿਆਰੀ ਸਾਧ ਸੰਗਤ ਜੀ, ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ। ਪਿਆਰੀ ਸਾਧ ਸੰਗਤ ਜੀ, ਦੱਸਦੇ ਹੈ ਕਿ ਜੇਕਰ ਆਪਾਂ ਕਿਸੇ ਤਾਸ਼ ਵਾਲੇ ਦੀ ਢਾਣੀ 'ਚ ਬੈਠ ਜਾਈਏ ਤਾਂ ਉੱਥੇ ਤਾਸ਼ ਦੀਆਂ ਗੱਲਾਂ ਹੁੰਦੀਆਂ। ਜੇ ਕਿਤੇ ਸ਼ਰਾਬੀਆਂ ਦੀ ਢਾਣੀ ਵਿੱਚ ਬੈਠ ਜਾਈਏ, ਉੱਥੋਂ ਹੀ ਸ਼ਰਾਬੀਆਂ ਦੀਆਂ ਗੱਲਾਂ ਹੁੰਦੀਆਂ। ਜੇ ਕਿਤੇ ਸਤਸੰਗ ਵਾਲੇ ਕੋਲ, ਕਿਸੇ ਕੋਲ ਬੈਠ ਜਾਈਏ, ਮਹਾਂਪੁਰਖ ਕੋਲ, ਤਾਂ ਉੱਥੇ ਸਤਸੰਗ ਦੀਆਂ ਗੱਲਾਂ ਹੁੰਦੀਆਂ। ਪਿਆਰੀ ਸਾਧ ਸੰਗਤ ਜੀ, ਆਪਾਂ ਉੱਥੋਂ ਲਾਹਾ ਲੈਣਾ ਹੈ, ਨਾ ਕਿ ਸ਼ਰਾਬੀ ਬੰਦੇ ਕੋਲ, ਜੁਆਰੀਆਂ ਕੋਲ ਬੈਠ ਕੇ ਆਪਾਂ ਉੱਥੋਂ ਕੁਝ ਸਿੱਖਣਾ। ਸਿੱਖਣਾ ਹੈ ਤਾਂ ਸਤਸੰਗਤ ਵਿੱਚੋਂ ਸਿੱਖਣਾ ਹੈ, ਸੰਤ ਮਹਾਂਪੁਰਸ਼ਾਂ ਕੋਲੋਂ ਸਿੱਖਣਾ, ਕਿਉਂਕਿ ਉਹੀ ਸਾਨੂੰ ਸਿੱਧਾ ਰਸਤਾ ਦੱਸ ਸਕਦੇ ਹਨ। ਬਾਕੀ ਤਾਂ ਸਭ ਝੂਠ ਦੇ ਪਸਾਰੇ ਹਨ। ਪਿਆਰੀ ਸਾਧ ਸੰਗਤ ਜੀ, ਇਸ ਸੰਸਾਰ ਵਿੱਚ ਬੰਦਾ ਕੁਝ ਕਰਨ ਵਾਸਤੇ ਆਇਆ ਹੈ, ਨਾਮ ਜਪਣ ਵਾਸਤੇ ਆਇਆ ਹੈ। ਜੇਕਰ ਅਸੀਂ ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਸਾਡੇ ਇੱਥੇ ਆਉਣਾ ਵਿਅਰਥ ਹੋ ਜਾਂਦਾ ਹੈ। ਪਿਆਰੀ ਸਾਧ ਸੰਗਤ ਜੀ, ਕੀ ਲਿਖਦੇ ਹੈ? ਕਿ ਜੇਕਰ ਆਪਾਂ ਕਿਸੇ ਦੇ ਔਗਣ ਦੇਖਣੇ ਹੋਣ ਤਾਂ ਪਹਿਲਾਂ ਆਪਣੇ ਵੱਲ ਝਾਤੀ ਮਾਰ ਲੈਣੀ ਚਾਹੀਦੀ ਹੈ, ਕਿਉਂਕਿ ਬਾਣੀ ਦੱਸਦੀ ਹੈ ਕਿ ਫਰੀਦਾ ਜੇ ਤੂੰ ਅਕਲ ਲਤੀਫ ਹੈ, ਫਰੀਦਾ ਜੇ ਤੂੰ ਅਕਲ ਲਤੀਫ ਹੈ, ਕਾਲੇ ਲਿਖ ਨਾ ਲੇਖ, ਆਪ ਨੜੇ ਗਿਰੀਬਾਨ ਮੇਂ ਸਿਰ ਨੀਵਾਂ ਕਰ ਦੇਖ। ਪਿਆਰੀ ਸਾਧ ਸੰਗਤ ਜੀ, ਆਪਾਂ ਕਿਸੇ ਦੇ ਅਵਗੁਣ ਵੱਲ ਝਾਤੀ ਤਾਂ ਮਾਰ ਲੈਂਦੇ ਹਾਂ, ਕਿਸੇ ਦੇ ਅਵਗੁਣ ਹੋਣ ਆਪਾਂ ਝੱਟ ਉਸ ਨੂੰ ਜ਼ਾਹਰ ਕਰ ਦਿੰਦੇ ਹਾਂ, ਪਰ ਫਰੀਦ ਜੀ ਕਹਿੰਦੇ ਆ ਕਿ ਜੇ ਤੂੰ ਅਕਲ ਲਤੀਫ ਹੈ, ਕਾਲੇ ਲਿਖ ਨਾ ਲੇਖ, ਆਪ ਨੜੇ ਗਿਰੇਬਾਨ ਮੇਂ ਸਿਰ ਨੀਵਾਂ ਕਰ ਦੇਖ। ਪਿਆਰੀ ਸਾਧ ਸੰਗਤ ਜੀ, ਆਪਣੇ ਅੰਦਰ ਝਾਤੀ ਮਾਰ ਕੇ ਦੇਖ, ਕਹਿੰਦੇ ਕਿ ਤੇਰੇ ਆਪਣੇ ਔਗਣ ਕਿਹੋ ਜਿਹੇ ਹਨ। ਪਿਆਰੀ ਸਾਧ ਸੰਗਤ ਜੀ, ਆਪਾਂ ਕਿਸੇ ਨੂੰ ਸੁਧਾਰਨ ਦੇ ਲਈ ਪਹਿਲਾਂ ਆਪਣਾ ਆਪ ਸੁਧਾਰਨਾ ਹੈ। ਕੀ ਕਹਿਣਾ ਹੈ? ਦੱਸਿਆ ਕਿ ਇੱਕ ਵਾਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੁਰੇ ਜਾ ਰਹੇ ਹਨ। ਪਿਆਰੀ ਸਾਧ ਸੰਗਤ ਜੀ, ਸ਼ਾਮ ਦਾ ਟਾਈਮ ਹੈ, ਚੰਦਰਮਾ ਚੜ੍ਹਿਆ ਹੋਇਆ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਤੁਰੇ ਜਾ ਰਹੇ ਹਨ, ਨਾਲ ਉਹਨਾਂ ਦੇ ਇੱਕ ਸੇਵਕ ਤੁਰਿਆ ਜਾ ਰਿਹਾ ਹੈ। ਪਿਆਰੀ ਸਾਧ ਸੰਗਤ ਜੀ, ਜੇਕਰ ਆਪਾਂ ਮਹਾਂਪੁਰਸ਼ਾਂ ਕੋਲੋਂ ਮੰਗਣਾ ਹੈ ਤਾਂ ਸਾਨੂੰ ਥੋੜ੍ਹੀ ਮੰਗਣ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਸਾਨੂੰ ਮੰਗਣਾ ਹੀ ਨਹੀਂ ਆਇਆ ਤਾਂ ਸਾਨੂੰ ਮਿਲਣਾ ਕੀ ਹੈ? ਕਿਉਂ ਜੇਕਰ ਮੰਗੀਏ ਤਾਂ ਖੁੱਲ੍ਹੇ ਦਿਲ ਨਾਲ ਮੰਗੀਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਝੋਲੀਆਂ ਭਰ ਦਿੰਦੇ ਹਨ। ਪਿਆਰੀ ਸਾਧ ਸੰਗਤ ਜੀ, ਦੱਸਦੇ ਹੈ ਕਿ ਇੱਕ ਵਾਰ ਰਾਮ ਲਾਲ ਨਾਂ ਦਾ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰ ਤੇ ਜਾਇਆ ਕਰਦਾ ਸੀ, ਸੇਵਾ ਕਰਦਾ ਸੀ। ਇੱਕ ਵਾਰ ਗੁਰੂ ਮਹਾਰਾਜ ਜੀ ਨੇ ਖੁਸ਼ ਹੋ ਕੇ ਰਾਮ ਲਾਲ ਨੂੰ ਕਿਹਾ ਕਿ ਐ ਭਗਤ ਜੀ, ਮੰਗੋ, ਤੁਸੀਂ ਕੀ ਮੰਗਦੇ ਹੋ? ਪਿਆਰੀ ਸਾਧ ਸੰਗਤ ਜੀ, ਉਸ ਰਾਮ ਲਾਲ ਨਾਂ ਦੇ ਭਗਤ ਨੇ ਕਿਹਾ ਕਿ ਨਹੀਂ ਮਹਾਰਾਜ, ਮੈਂ ਕੁਝ ਨਹੀਂ ਮੰਗਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਫਿਰ ਵਚਨ ਕੀਤਾ ਕਿ ਮੰਗ ਲੈ ਭਗਤਾ, ਕੀ ਮੰਗਦਾ? ਪਿਆਰੀ ਸਾਧ ਸੰਗਤ ਜੀ, ਉਹ ਰਾਮ ਲਾਲ ਨਾਂ ਦਾ ਭਗਤ ਫਿਰ ਕਹਿਣ ਲੱਗੇ ਕਿ ਨਹੀਂ ਮਹਾਰਾਜ, ਮੈਨੂੰ ਕੁਝ ਨਹੀਂ ਚਾਹੀਦਾ। ਤੀਸਰਾ ਬਚਨ ਕੀਤਾ ਤਾਂ ਰਾਮ ਲਾਲ ਨਾਂ ਦੇ ਭਗਤ ਨੇ ਕਿਹਾ ਕਿ ਮਹਾਰਾਜ, ਮੈਂ ਘਰ 'ਚ ਵਿਚਾਰ ਕਰਕੇ ਫਿਰ ਦੱਸਾਂਗਾ ਕਿ ਮੈਨੂੰ ਕੀ ਚਾਹੀਦਾ ਹੈ। ਘਰ ਵਿੱਚ ਆਉਂਦਾ ਹੈ, ਦੇਖਦਾ ਹੈ, ਮਾਂ ਅੰਨ੍ਹੀ ਹੈ, ਮਾਂ ਅੰਨ੍ਹੀ ਹੈ, ਘਰ 'ਚ ਔਲਾਦ ਕੋਈ ਨਹੀਂ, ਗਰੀਬੀ ਨਾਲ ਬੁਰਾ ਹਾਲ ਹੈ। ਪਿਆਰੀ ਸਾਧ ਸੰਗਤ ਜੀ, ਹੁਣ ਮੰਗੇ ਤਾਂ ਕੀ ਮੰਗੇ? ਮਾਂ ਵੀ ਅੰਨ੍ਹੀ ਹੈ, ਘਰ 'ਚ ਔਲਾਦ ਵੀ ਹੈ ਨਹੀਂ, ਪੈਸਾ ਵੀ ਹੈ ਨਹੀਂ। ਹੁਣ ਰਸਤੇ 'ਚ ਤੁਰਿਆ ਜਾਂਦਾ ਹੈ, ਇੱਕ ਹੋਰ ਸੇਵਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਉਸ ਰਾਮ ਲਾਲ ਨਾਂ ਦੇ ਭਗਤ ਨੂੰ ਮਿਲਦਾ ਹੈ। ਉਹ ਕਹਿਣ ਲੱਗੇ ਕਿ ਅੱਜ ਤੁਸੀਂ ਬਹੁਤ ਨਾਰਾਜ਼ ਹੋ, ਕੀ ਗੱਲ ਹੈ? ਖਾਮੋਸ਼ ਹੋ, ਕੀ ਗੱਲ ਹੈ? ਕਹਿਣ ਲੱਗੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਚਨ ਕੀਤਾ ਕਿ ਮੰਗ ਭਗਤਾ, ਕੀ ਮੰਗਦਾ? ਪਰ ਮੈਨੂੰ ਮੰਗਣਾ ਹੀ ਨਹੀਂ ਆਇਆ, ਮੈਨੂੰ ਕੋਈ ਜੁਗਤੀ। ਤਾਂ ਉਸ ਸੇਵਕ ਨੇ ਕੀ ਕਿਹਾ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੇ ਅੱਜ ਬਚਨ ਕੀਤਾ ਤਾਂ ਉਸ ਵੇਲੇ ਤੁਸੀਂ ਕੀ ਕਹਿਣਾ ਹੈ? ਤਾਂ ਉਸ ਭਗਤ ਨੂੰ, ਰਾਮ ਲਾਲ ਭਗਤ ਨੂੰ ਉਸ ਸੇਵਕ ਨੇ ਦੱਸਿਆ ਕਿ ਤੁਸੀਂ ਜਾ ਕੇ ਜਦ ਅੱਜ ਬਚਨ ਕਰਨਾ ਹੈ ਤਾਂ ਤੁਸੀਂ ਇਹ ਗੱਲ ਕਹਿਣੀ ਹੈ ਕਿ ਮਹਾਰਾਜ, ਕਿ ਜੇਕਰ ਦੇਣ ਹੀ ਲੱਗੇ ਹੋ ਤਾਂ ਮੇਰੀ ਜਿਹੜੀ ਮਾਂ ਹੈ, ਉਹ ਆਪਣੇ ਪੋਤੇ ਨੂੰ ਸੋਨੇ ਦੇ ਛੰਨੇ 'ਚ ਦੁੱਧ ਪੀਂਦਾ ਦੇਖਣਾ ਚਾਹੁੰਦੀ ਹੈ। ਪਿਆਰੀ ਸਾਧ ਸੰਗਤ ਜੀ, ਹੁਣ ਤੁਸੀਂ ਇਹ ਆਪ ਹੀ ਖਿਆਲ ਕਰਿਓ ਕਿ ਜਿਹੜੀ ਮੇਰੀ ਮਾਂ ਹੈ, ਉਹ ਅੱਖਾਂ ਤੋਂ ਅੰਨ੍ਹੀ ਹੈ, ਦੇਖ ਤਾਂ ਸਕਦੀ ਨਹੀਂ ਕੁਝ।
ਜਿਹੜੀ ਮੇਰੀ ਮਾਂ ਹੈ, ਉਹ ਆਪਣੇ ਪੋਤੇ ਨੂੰ ਛੰਨੇ ਦੇ ਵਿੱਚ ਦੁੱਧ ਪੀਂਦਾ ਦੇਖਣਾ ਚਾਹੁੰਦੀ ਹੈ। ਹੁਣ ਇਹਦੇ 'ਚ ਕਿਆ ਹੈ ਕਿ ਸੋਨੇ ਦੇ ਛੰਨੇ ਦੀ ਵੀ ਕੀਮਤ ਹੈ। ਇੱਕ ਪਾਸੇ ਗਰੀਬੀ ਹੈ, ਦੂਸਰੇ ਘਰ 'ਚ ਔਲਾਦ ਹੈ ਨਹੀਂ। ਪੋਤਾ ਹੋਊਗਾ ਤਾਂ ਹੀ ਉਹਦੀ, ਜੇਕਰ ਅੱਖਾਂ ਤੋਂ ਮਾਂ ਉਹਦੀ ਸੁਜਾਖੀ ਹੋਵੇਗੀ ਤਾਂ ਹੀ ਆਪਣੇ ਪੋਤੇ ਦੇ ਦਰਸ਼ਨ ਕਰ ਸਕੇਗੀ। ਪਿਆਰੀ ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਚਨ ਕੀਤਾ ਤਾਂ ਕਿਹਾ ਕਿ ਮਹਾਰਾਜ, ਜੇਕਰ ਦੇਣ ਹੀ ਲੱਗੇ ਹੋ ਤਾਂ ਮੈਨੂੰ ਮੇਰੀ ਮਾਂ ਦੀਆਂ ਅੱਖਾਂ ਜਿਹੜੀਆਂ ਹੈ, ਪਿਆਰੀ ਸਾਧ ਸੰਗਤ ਜੀ, ਮੇਰੀ ਜਿਹੜੀ ਮਾਤਾ ਹੈ, ਉਹ ਕਹਿੰਦੀ ਹੈ ਕਿ ਮੈਂ ਆਪਣੇ ਪੋਤੇ ਨੂੰ ਛੰਨੇ ਵਿੱਚ, ਸੋਨੇ ਦੇ ਛੰਨੇ ਵਿੱਚ ਦੁੱਧ ਪੀਂਦਾ ਦੇਖਣਾ ਚਾਹੁੰਦੀ। ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਰਪਾ ਕੀਤੀ, ਜਿਹੜੀ ਉਹਦੀ ਮਾਂ ਦੀ ਅੱਖਾਂ ਦੀ ਲਾਈਟ ਤੀ, ਪਿਆਰੀ ਸਾਧ ਸੰਗਤ ਜੀ, ਉਹ ਵੀ ਆ ਗਈ ਤੇ ਘਰ ਵਿੱਚ ਔਲਾਦ ਵੀ ਪੈਦਾ ਹੋ ਗਈ ਤੇ ਉਹਦੀ ਜਿਹੜੀ ਘਰ ਦੀ ਗਰੀਬੀ ਸੀ, ਪਿਆਰੀ ਸਾਧ ਸੰਗਤ ਜੀ, ਉਹ ਵੀ ਚੁੱਕ ਹੋ ਗਈ, ਕਿਉਂਕਿ ਸਾਨੂੰ ਮੰਗਣ ਦੀ ਜਾਚ ਹੋਣੀ ਚਾਹੀਦੀ ਹੈ। ਜਿਸ ਵੇਲੇ ਭਗਤ ਤੁਰਿਆ ਜਾ ਰਿਹਾ ਹੈ ਤਾਂ ਕੀ ਦੇਖਦਾ, ਇੱਕ ਨਿਗਾਹ ਜਿਹੜਾ ਸੇਵਕ ਸੀ ਉਹ ਗੁਰੂ ਵੱਲ ਮਾਰਦਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਵੱਲ ਮਾਰਦਾ ਹੈ ਤੇ ਇੱਕ ਪਾਸੇ ਚੰਦਰਮਾ ਚੜ੍ਹਿਆ ਹੋਇਆ ਹੈ ਤੇ ਇੱਕ ਚੰਦਰਮੇ ਵੱਲੋਂ ਨਿਗਾਹ ਮਾਰਦਾ ਹੈ। ਕੀ ਦੇਖਦਾ ਕਿ ਚੰਦ ਵਿੱਚ ਦਾਗ ਹੈ। ਜਦੋਂ ਚੰਦ ਵਿੱਚ ਦਾਗ ਦੇਖਦਾ ਹੈ, ਸੋਚਦਾ ਹੈ ਕਿ ਮੇਰੇ ਗੁਰੂ ਤਾਂ ਵਿੱਚ ਤਾਂ ਕੋਈ ਵੀ ਦਾਗ ਹੈ ਨਹੀਂ, ਚੰਦਰਮੇ ਨੂੰ ਦਾਗ ਹੈ। ਉਸ ਵੇਲੇ ਦੀਆਂ ਚੰਦ ਲਾਈਨਾਂ ਕੁਝ ਸ਼ਾਇਰੀ ਲਿਖਦਾ, ਕੀ ਕਹਿੰਦਾ? ਚੰਨਾ ਵੇ ਚੰਦ ਤੇਰੇ ਵਰਗਾ ਇੱਕ ਵਿੱਚ ਕਾਂਸ਼ੀ ਦੇ ਚੜ੍ਹਿਆ। ਕਹਿਣ ਲੱਗਿਆ ਕਿ ਐ ਚੰਨਾ, ਐ ਚੰਨਾ ਵੇ ਚੰਨ ਤੇਰੇ ਵਰਗਾ ਇੱਕ ਵਿੱਚ ਕਾਂਸ਼ੀ ਦੇ ਚੜ੍ਹਿਆ। ਪਿਆਰੀ ਸਾਧ ਸੰਗਤ ਜੀ, ਕਾਂਸ਼ੀ ਸ਼ਹਿਰ ਬਨਾਰਸ ਵਿਖੇ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਨਮ ਧਾਰਿਆ। ਚੰਨਾ ਵੇ ਚੰਨ ਤੇਰੇ ਵਰਗਾ ਇੱਕ ਵਿੱਚ ਕਾਂਸ਼ੀ ਦੇ ਚੜ੍ਹਿਆ, ਉਹ ਨੇਰੇ ਵਿੱਚ ਚਾਨਣ ਕਰਦਾ, ਪਰ ਤੂੰ ਨੇਰੇ ਦਾ ਅੜਿਆ। ਕਹਿਣ ਲੱਗੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋ ਕਾਂਸ਼ੀ ਸ਼ਹਿਰ ਬਨਾਰਸ ਵਿਖੇ ਜਨਮ ਲੈ ਕੇ ਜਿਨ੍ਹਾਂ ਨੇ ਸਾਰੇ ਜੱਗ ਵਿੱਚ ਚਾਨਣ ਕਰ ਦਿੱਤਾ, ਪਰ ਕੀ ਕਹਿੰਦੇ ਆ? ਚੰਨਾ ਵੇ ਚੰਨ ਤੇਰੇ ਵਰਗਾ ਇੱਕ ਵਿੱਚ ਕਾਂਸ਼ੀ ਦੇ ਚੜ੍ਹਿਆ, ਹੋ ਤੂੰ ਨੇਰੇ ਵਿੱਚ ਚਾਨਣ ਕਰਦਾ, ਪਰ ਉਹ ਨੇਰੇ ਦਾ ਅੜਿਆ। ਉਹ ਤੇ ਕੁਦਰਤ ਆਪ ਜਾਪਦੀ, ਕਹਿਣ ਲੱਗੇ ਕਿ ਉਹ ਤੇ ਕੁਦਰਤ ਆਪ ਜਾਪਦੀ, ਉਹ ਤੇ ਕੁਦਰਤ ਆਪ ਜਾਪਦੀ, ਪਰ ਤੂੰ ਹਨੇਰੇ ਦਾ ਅੜਿਆ। ਉਸ ਚੰਦ ਨੂੰ ਤਾਂ ਦਾਗ ਨਾ ਕੋਈ, ਪਰ ਤੇਰਾ ਮੱਥਾ ਕਿਉਂ ਸੜਿਆ? ਕਹਿਣ ਲੱਗੇ ਕਿ ਤੇਰੇ ਤੇ ਦਾਗ ਕਿਉਂ ਹੈ? ਪਿਆਰੀ ਸਾਧ ਸੰਗਤ ਜੀ, ਉਸ ਵੇਲੇ ਦੀਆਂ ਚੰਦ ਲਾਈਨਾਂ ਕੁਛ। ਉਹ ਜਿਹੜਾ ਸੇਵਕ ਸੀ, ਚੰਦ ਵੱਲ ਦੇਖ ਕੇ ਚੰਦ ਨੂੰ ਮਿਹਣਾ ਮਾਰਦਾ, ਕੀ ਕਹਿੰਦਾ ਹੈ? ਚੰਨਾ ਵੇ ਬਹੁਤਾ ਮਾਣ ਨਾ ਕਰੀਂ ਵੇ, ਤੇਰੇ ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ ਵੇ, ਤੇਰੇ ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ। ਸ਼ਾਬਾਸ਼। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ ਵੇ, ਤੇਰੇ ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ
ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ।
ਉਹ ਸੂਰਜਾਂ ਨੂੰ ਵੰਡੇ ਰੋਸ਼ਨੀ, ਵੰਡੇ ਰੋਸ਼ਨੀ, ਐਸੇ ਗੁਰੂ ਰਵਿਦਾਸ ਨੇ ਮੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ
ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ।
ਓਏ ਅੰਮ੍ਰਿਤ ਕਰੇ ਜਿਹੜਾ ਸੱਪਾਂ ਦੀਆਂ ਜ਼ਹਿਰਾਂ ਨੂੰ, ਅੰਮ੍ਰਿਤ ਕਰੇ
ਜਿਹੜਾ ਸੱਪਾਂ ਦੀਆਂ ਜ਼ਹਿਰਾਂ ਨੂੰ।
ਪੈਰ ਧੋ ਕੇ ਲੰਘਦੀਆਂ ਰਾਹਾਂ ਜਿਹਦੇ ਪੈਰਾਂ ਨੂੰ, ਪੈਰ ਧੋ ਕੇ ਲੰਘਦੀਆਂ
ਰਾਹਾਂ ਜਿਹਦੇ ਪੈਰਾਂ ਨੂੰ।
ਅੰਮ੍ਰਿਤ ਕਰੇ ਜਿਹੜਾ ਸੱਪਾਂ ਦੀਆਂ ਜ਼ਹਿਰਾਂ ਨੂੰ, ਪੈਰ ਧੋ ਕੇ ਲੰਘਦੀਆਂ ਰਾਹਾਂ ਜਿਹਦੇ ਪੈਰਾਂ ਨੂੰ। ਨਦੀਆਂ ਨੂੰ ਪੁੱਛਦੀ ਫਿਰਾਂ, ਪੁੱਛਦੀ ਫਿਰਾਂ, ਚੰਗੇ ਭਾਗ ਨੀ ਕਮਲੀ ਓ ਮੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ
ਵਿੱਚ ਵੀ ਨੇ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ।
ਉਹ ਦਿੰਦੀ ਏ ਸਕੂਨ ਜਿਹੜੀ ਸਾਡੇ ਪਰਿਵਾਰਾਂ ਨੂੰ, ਦਿੰਦੀ ਏ ਸਕੂਨ
ਜਿਹੜੀ ਸਾਡੇ ਪਰਿਵਾਰਾਂ ਨੂੰ।
ਹਵਾ ਜਿਹੜੀ ਛੂਹ ਕੇ ਆਂਦੀ ਤੇਰੇ ਦਰਬਾਰਾਂ ਨੂੰ। ਹਵਾ ਜਿਹੜੀ ਛੂਹ ਕੇ ਆਉਂਦੀ ਉਹਦੇ ਦਰਬਾਰਾਂ ਨੂੰ, ਹਵਾ ਜਿਹੜੀ
ਛੂਹ ਕੇ ਆਉਂਦੀ ਉਹਦੇ ਦਰਬਾਰਾਂ ਨੂੰ।
ਓਏ ਆਪ ਜਾ ਕੇ ਪੂਰੇ ਕਰਦਾ ਹੁੰਦੇ ਕਾਜ ਨੀ ਜਿਨ੍ਹਾਂ ਦੇ ਵੇਹੜੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ
ਵਿੱਚ ਵੀ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਦਾਗ ਬਥੇਰੇ।
ਉਹ ਬਣ ਕੇ ਭਿਖਾਰੀ ਜਿਹੜੇ ਉਹਦੇ ਦਰ ਜਾ ਕੇ ਜੀ, ਬਣ ਕੇ ਭਿਖਾਰੀ ਲੋਕੋ ਜਿਹੜੇ ਉਹਦੇ ਦਰ ਦੇ, ਬਣ ਕੇ
ਭਿਖਾਰੀ ਲੋਕੋ ਜਿਹੜੇ ਉਹਦੇ ਦਰ ਦੇ, ਬਣ ਕੇ ਭਿਖਾਰੀ ਲੋਕੋ ਜਿਹੜੇ ਉਹਦੇ ਦਰ ਦੇ।
ਰਾਜੇ ਮਹਾਰਾਜੇ ਵੀ ਸਲਾਮਾਂ ਉਹਨੂੰ ਕਰਦੇ, ਰਾਜੇ ਮਹਾਰਾਜੇ ਵੀ ਸਲਾਮਾਂ ਉਹਨੂੰ ਕਰਦੇ, ਰਾਜੇ
ਮਹਾਰਾਜੇ ਵੀ ਸਲਾਮਾਂ ਉਹਨੂੰ ਕਰਦੇ, ਰਾਜੇ ਮਹਾਰਾਜੇ ਵੀ ਸਲਾਮਾਂ ਉਹਨੂੰ ਕਰਦੇ।
ਉਹ ਜਿਨ੍ਹਾਂ ਉੱਤੇ ਹੱਥ ਉਸ ਦਾ, ਹੱਥ ਉਸ ਦਾ ਨੀ ਹੁੰਦੇ ਨੂਰ ਨੀ ਉਹਨਾਂ ਦੇ ਚਿਹਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ
ਵੀ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਦਾਗ ਬਥੇਰੇ।
ਉਹ ਡੇਰਿਆਂ ਚੋਂ ਡੇਰਾ ਇੱਕ ਬੜਾ ਹੀ ਮਹਾਨ ਆ, ਡੇਰਿਆਂ ਚੋਂ ਡੇਰਾ
ਇੱਕ ਬੜਾ ਹੀ ਮਹਾਨ ਆ।
ਸ਼ਹਿਰ ਜਲੰਧਰ ਵਿੱਚ ਬੱਲਾਂ ਦੇ ਸਥਾਨ ਆ, ਸ਼ਹਿਰ ਜਲੰਧਰ
ਵਿੱਚ ਬੱਲਾਂ ਦੇ ਸਥਾਨ ਆ।
ਉਹਦੇ ਨਾਲ ਉਹ ਜੋੜਦੇ ਨੀ ਉੱਤੇ ਸੰਤ ਸੁਣੀਂਦੇ ਜਿਹੜੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ
ਵਿੱਚ ਵੀ ਦਾਗ ਬਥੇਰੇ। ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਦਾਗ ਬਥੇਰੇ।
ਉਹ ਸੂਰਜਾਂ ਨੂੰ ਵੰਡੇ ਰੋਸ਼ਨੀ, ਵੰਡੇ ਰੋਸ਼ਨੀ ਐਸੇ ਗੁਰੂ ਰਵਿਦਾਸ ਨੇ ਮਿਹਰ। ਚੰਨਾ ਵੇ ਬਹੁਤਾ ਮਾਣ ਨਾ ਕਰੀਂ ਵੇ, ਤੇਰੇ ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ।
ਚੰਨਾ ਵੇ ਬਹੁਤਾ ਮਾਣ ਨਾ ਕਰੀਂ, ਤੇਰੇ ਵਿੱਚ ਵੀ ਨੇ ਦਾਗ ਬਥੇਰੇ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਇੱਕ ਲਾ ਦਿਓ ਉੱਚੇ।